ਸੋ ਆਖਰੀ ਪੜਾਅ ਦੇ ਤਹਿਤ ਪੰਜਾਬ ਦੇ ਵਿੱਚ ਹੋ ਰਹੀ VOTING ਦੀਆਂ ਤਸਵੀਰਾਂ ਤੁਹਾਡੇ ਨਾਲ ਹਮਦਰਦ ਟੀਵੀ ਦੇ ਉੱਪਰ ਸਾਂਝੇ ਕਰ ਰਹੇ ਹਾਂ। ਇਸ ਵੇਲੇ ਅਸੀਂ ਮੋਹਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਇੱਥੇ ਕਿ ਪੋਲਿੰਗ ਬੂਥਾਂ ਦੇ ਉੱਪਰ ਇਸ ਸਮੇਂ ਮਾਹੌਲ ਹੈਗਾ ਤੇ ਸਵੇਰ ਤੋਂ ਜਿਹੜੇ ਲੋਕ ਹੈਗੇ ਨੇ ਆਪਣੇ ਮਤ ਅਧਿਕਾਰ ਦਾ ਪ੍ਰਯੋਗ ਕਰਨ ਦੇ ਲਈ ਪੋਲਿੰਗ ਬੂਥਾਂ ਦੇ ਉੱਪਰ ਪਹੁੰਚ ਰਹੇ ਨੇ। ਕੁਝ ਜਿਹੜੇ ਲੋਕ ਹੈਗੇ ਨੇ ਉਹ ਵੋਟ ਜਿਹੜਾ ਭੁਗਤਾਨ ਕਰਨ ਤੋਂ ਬਾਅਦ ਵਾਪਸ ਵੀ ਪਰਤ ਰਹੇ ਹੈਗੇ ਨੇ ਤੇ ਕੁਝ ਗੱਲਬਾਤ ਕਰਾਂਗੇ। ਦੇਖੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਲੋਕ ਉਤਸ਼ਾਹਿਤ ਹੈ। ਮੈਮ, ਕਿਸ ਤਰ੍ਹਾਂ ਦਾ ਜਿਹੜਾ ਕਿ ਇੱਥੇ ਅਰੇਂਜਮੈਂਟਸ ਲੱਗੇ ਤੁਹਾਨੂੰ ਇਸ ਵਾਰ?
ਬਹੁਤ ਹੀ ਵਧੀਆ, ਬਹੁਤ ਆਲਾ ਕਿਸਮ ਦਾ ਅਰੇਂਜਮੈਂਟ ਸੀਗਾ। ਪਹਿਲਾਂ ਨਾਲੋਂ ਇਸ ਵਾਰ ਬਹੁਤ ਬੈਟਰ ਹੈ। ਹਰ ਸਮੇਂ ਕੁਛ ਨਾ ਕੁਛ, ਕੁਛ ਨਾ ਕੁਛ ਨਵਾਂ ਹੀ ਹੁੰਦਾ ਜਾ ਰਿਹਾ ਹੈ। ਬਹੁਤ ਆਨੰਦ ਆਇਆ ਕਿਉਂਕਿ ਇਹ ਤੁਹਾਡਾ ਅਧਿਕਾਰ ਹੈ, ਤੁਹਾਡਾ ਹੱਕ ਹੈ।
ਤੇ ਇਸ ਵਾਰ ਫਿਰ ਕਿਹੜੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਤੁਸੀਂ ਵੋਟ ਪਾਈ?
ਹਾਂ, ਸਾਡਾ ਵਿਕਾਸ, ਆਲਵੇਜ਼ ਵਿਕਾਸ ਹੀ ਹੁੰਦਾ ਹੈ, ਨੌਕਰੀਆਂ, ਵਿਕਾਸ, ਵਿਕਾਸ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ, ਸੜਕਾਂ, ਪਾਣੀ, ਬਿਜਲੀ ਤੇ ਸਭ ਤੋਂ ਜ਼ਿਆਦਾ ਜਿਹੜਾ ਪ੍ਰਾਈਮ ਮੁੱਦਾ ਹੈਗਾ ਇਹ ਜਿਹੜੇ ਨੌਕਰੀਆਂ। ਵਿਦਿਆਰਥੀ ਦੇਖੋ ਕਿੰਨਾ ਪੜ੍ਹ ਕੇ ਇੱਧਰ ਉੱਧਰ ਘੁੰਮ ਰਹੇ ਹੈ, ਬਾਹਰ ਜਾ ਰਹੇ ਹੈ। ਉਹ ਜਿਹੜਾ ਬਾਹਰ ਜਾਣ ਦਾ ਟ੍ਰੈਂਡ ਹੈ ਨਾ, ਉਹ ਖਤਮ ਹੋਣਾ ਚਾਹੀਦਾ ਸਾਡੇ ਦੇਸ਼ ਵਿੱਚ ਹੀ, ਕਿਉਂਕਿ ਜਿਹੜਾ ਭਾਰਤ ਹੈ ਇਹ ਸਭ ਤੋਂ ਵਧੀਆ ਦੇਸ਼ ਹੈ। ਜਿਸ ਪਾਸੇ ਵੀ ਮਰਜ਼ੀ ਲੈ ਲਓ ਤੁਸੀਂ, ਇਹਦੇ ਡਿਗਰੀਆਂ ਸਭ ਤੋਂ ਵਧੀਆ ਤੇ ਵੱਧ ਪੜ੍ਹੇ ਲਿਖੇ ਲੋਕ ਤੁਹਾਨੂੰ ਇੱਥੇ ਮਿਲਣਗੇ ਔਰ ਜਿਹੜੀ ਇੱਥੋਂ ਦੀ ਐਜੂਕੇਸ਼ਨ ਹੈ ਉਹ ਬਾਹਰ ਨਾਲੋਂ ਕਿਤੇ ਬੈਟਰ ਹੈ, ਕਿਉਂਕਿ ਮੇਰੇ ਦੋਵੇਂ ਬੱਚੇ ਬਾਹਰ ਹੈ। ਇਸ ਚੀਜ਼ ਦਾ ਜਿਹੜਾ ਹੈਗਾ ਨਾ, ਇਹ ਤਰਾਸਦੀ ਮੈਂ ਭੋਗ ਰਹੀ ਹਾਂ ਤੇ ਮੈਂ ਨਹੀਂ ਚਾਹੁੰਦੀ ਕਿ ਆਉਣ ਵਾਲਾ ਜਿਹੜੀ ਪੀੜ੍ਹੀ ਹੈ ਉਹ ਐਂ ਛੱਡ ਕੇ ਜਾਏ।
ਇਹ ਇੱਕ ਮਾਂ ਦਾ ਦਰਦ ਹੈ ਕਿ ਬੱਚਿਆਂ ਦੇ ਵਿੱਚ ਜਿਹੜੀ ਦੂਰੀ ਹੁੰਦੀ ਹੈ, ਪਰ ਸਰਕਾਰਾਂ ਜੇ ਧਿਆਨ ਦੇਣ ਤਾਂ ਇੱਥੇ ਵੀ ਵਧੀਆ ਸੈਟਲ ਹੋ ਸਕਦੇ।
ਕਹਿ ਸਕਦੇ ਹਾਂ, ਕਹਿ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ।
ਸੋ ਸ਼ੁਕਰੀਆ।
ਮੈਂ ਡਾਕਟਰ ਬਲਜੀਤ ਕੌਰ, ਲੈਕਚਰਰ ਪੰਜਾਬੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੋਬਿੰਦਗੜ੍ਹ, ਇੱਥੇ ਐਸਏਐਸ ਨਗਰ ਦੇ ਵਿੱਚ ਹੀ ਪੜ੍ਹਾ ਰਹੀ ਹਾਂ।
ਸੋ ਭਾਵੁਕ ਕਿਉਂ ਹੋਏ ਫਿਰ? ਬੱਚਿਆਂ ਦੀ ਯਾਦ ਆ ਰਹੀ?
ਬੱਚਿਆਂ ਦਾ ਤਾਂ ਹਾਂ, ਬਸ ਇਹੀ ਮੈਂ ਕਹਿੰਨੀ ਹਾਂ ਕਿ ਸਾਡੇ ਇਸ ਦੇਸ਼ ਵਰਗਾ ਦੇਸ਼ ਹੀ ਕੋਈ ਨਹੀਂ। ਮੈਂ ਦੇਸ਼ ਵਿਦੇਸ਼ ਘੁੰਮ ਕੇ ਦੇਖ ਲਿਆ।
ਸੋ ਇਹ ਇੱਕ ਤਰਾਸਦੀ ਹੈਗੀ ਹੈ ਕਿ ਇੱਥੇ ਸਭ ਕੁਝ ਹੋਣ ਦੇ ਬਾਵਜੂਦ ਵੀ ਜਿਹੜੇ ਕਿ ਬੱਚੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ।
ਕਿਉਂਕਿ ਇੱਥੇ ਜੌਬ ਨਹੀਂ ਮਿਲ ਰਹੀ, ਵਧੀਆ ਤਨਖਾਹਾਂ ਨਹੀਂ, ਕੁਛ ਨਹੀਂ ਉਹਨਾਂ ਦਾ, ਇਸ ਕਰਕੇ ਉਹ ਬਾਹਰ ਜਾ ਰਹੇ ਆ। ਮਜਬੂਰ ਮਾਂ-ਬਾਪ ਵੀ ਇੱਥੇ, ਅਸੀਂ ਉਹ ਉੱਥੇ ਪਰੇਸ਼ਾਨ, ਅਸੀਂ।
ਤੇ ਹੁਣ ਤੱਕ ਕਿੰਨੀਆਂ ਸਰਕਾਰਾਂ ਬਦਲ ਚੁੱਕੀਆਂ ਨੇ, ਕਿਸੇ ਨੇ ਕੋਈ ਲੋਕ ਹਿੱਤ ਦੇ ਵਿੱਚ ਕੰਮ ਨਹੀਂ ਕੀਤਾ? ਕੋਈ ਵਧੀਆ ਕੰਮ ਕੀਤਾ ਕਿਸੇ ਸਰਕਾਰ ਨੇ ਹੁਣ ਤੁਹਾਡੇ ਲਈ?
ਨਹੀਂ ਹੈ ਤਾਂ ਜਿਹੜੀ ਵੀ ਆਉਂਦੀ ਥੋੜਾ ਬਹੁਤਾ ਆਪਣੇ ਵੱਲੋਂ ਤਾਂ ਵਧੀਆ ਹੀ ਕਰਦੇ ਆ, ਪਰ ਇਹ ਨਹੀਂ ਜਿਹੜਾ ਬੱਚਿਆਂ ਦਾ ਜਾਣਾ ਆਉਣਾ ਜਾਂ ਨਸ਼ੇ ਪੱਤਾ ਕਰਨਾ। ਮੇਰਾ ਹੀ ਭਤੀਜਾ ਰੁਲਦਾ ਇਕੱਲਾ ਹੀ ਆ, ਇੰਨਾ ਨਸ਼ੇ ਪੱਤੇ ਕਰਦਾ, ਕੋਈ ਨਹੀਂ ਸੋਚਦਾ।
ਸੋ ਇਹਨਾਂ ਮੁੱਦਿਆਂ ਦੇ ਉੱਪਰ ਕਿਸੇ ਨੇ ਕੰਮ ਕੀਤਾ ਹੁਣ ਤੱਕ ਤੁਹਾਡੇ ਧਿਆਨ ਦੇ?
ਕਿਸੇ ਨੇ ਨਹੀਂ ਕੀਤਾ। ਜਿਹੜਾ ਕਹਿੰਦੇ ਆ ਨਸ਼ੇ ਪੱਤੇ ਬੰਦ ਕਰ ਦਾਂਗੇ ਅਸੀਂ, ਐਂ ਕਰ ਦਾਂਗੇ, ਕੋਈ ਨਹੀਂ ਕਰਦਾ।
ਤੇ
ਅੱਗੇ ਦਾ ਪਤਾ ਨਹੀਂ ਹੁਣ ਕੋਈ ਕਰਦਾ ਕਿ ਨਹੀਂ ਕਰਦਾ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ।
ਹੁਣ ਲੋਕਾਂ ਲੋਕਾਂ ਦਾ ਅੱਜ ਦਿਨ ਹੈਗਾ ਹੈ, ਲੋਕ ਜਿਹੜੇ ਕਿ ਆਪਣੇ ਵੋਟ ਅਧਿਕਾਰ ਦਾ ਇਸਤੇਮਾਲ ਕਰਕੇ ਚੰਗੀ ਉਮੀਦਵਾਰ ਨੂੰ ਚੰਗੀ ਸਰਕਾਰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ। ਕੀ ਲੱਗਦਾ ਕਿ ਉਮੀਦਾਂ ਤੇ ਖਰੇ ਉਤਰੇਗੀ ਇਹ ਸਰਕਾਰ?
ਓਕੇ।
ਸੋ ਸ਼ੁਕਰੀਆ ਸਰ, ਤੁਸੀਂ ਵੀ ਵੋਟ ਪਾ ਕੇ ਆਏ ਹੋ ਜੀ?
ਪਾ ਕੇ ਆਏ। ਵਧੀਆ ਜੀ, ਵਧੀਆ ਪਾ ਕੇ।
ਸੋ ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਇਸ ਵਾਰ
ਮੁੱਦੇ ਆਹੀ ਜਿਹੜੇ ਚੱਲਦੇ, ਇਹੀ ਤੇ ਪਤਾ ਜਿੰਨੇ ਮੁੱਦੇ ਹੈਗੇ ਇਹੀ ਹੈਗੇ ਆ। ਨਿਆਣੇ ਸਾਰੇ ਬਾਹਰ ਜਾਂਦੇ, ਇੱਥੇ ਹੈ ਨਹੀਂ ਕੋਈ ਵੀ ਰਹਿੰਦਾ ਹੈਗਾ। ਮਾਂ ਬਾਪ ਬੁੜੇ ਬੁੜੀ ਰਹਿ ਜਾਂਦੇ, ਕੋਠੀਆਂ ਜਿੰਦੇ ਲੱਗੇ ਸਾਰਿਆਂ ਦੇ।
ਸੋ ਇੱਥੇ ਹੁਣ ਤੱਕ ਅਸੀਂ ਜਿੰਨੇ ਵੀ ਕਵਰ ਕੀਤੇ ਸਟੇਸ਼ਨ, ਇੱਥੇ ਯੂਥ ਘੱਟ ਸਗੋਂ ਬਜ਼ੁਰਗ ਵੱਧ ਸਾਨੂੰ।
ਉਹ ਵੀ ਬਜ਼ੁਰਗ ਰਹਿ ਗਏ, ਦੋ ਦੋ ਇੱਕ ਇੱਕ, ਦੋ ਦੋ ਤਿੰਨ ਤਿੰਨ ਰਹਿ ਗਏ, ਬਾਕੀ ਸਾਰੇ ਨਿਆਣੇ ਬਾਹਰ ਹੈਗੇ ਆ। ਸਾਡੇ ਆਪਣੇ ਤੋਂ ਤਿੰਨੇ ਨਿਆਣੇ ਚਾਰੇ ਬਾਹਰ ਹੈਗੇ ਆ, ਬਹੂ ਵੀ, ਬੇਟਾ ਵੀ, ਨੂੰਹ ਵੀ, ਬਾਈ ਬਾਈ ਵੀ।
ਤੇ ਹੁਣ ਜੇਕਰ ਇੱਥੇ ਹੁੰਦੇ ਫਿਰ ਸਾਰੇ ਫੈਮਿਲੀ ਨੇ ਆਉਣਾ।
ਇੱਥੇ ਫੈਮਿਲੀ ਸਾਰੇ ਆਉਂਦੇ, ਫਿਰ ਹੁਣ ਵੋਟਰ ਕਾਰਡ ਸਾਰੇ ਬਣੇ ਪਏ ਹੈ ਨਹੀਂ ਹੈਗੇ ਤੇ ਕੀ ਕਰੇ ਹੁਣ? ਅਸੀਂ ਪਾ ਚੱਲੇ ਦੋਨੇ ਵੋਟਾਂ ਨੂੰ, ਕਿਆ ਕਰੇ? ਜੋ ਸਰਕਾਰ ਕਰੇਗੀ ਚੰਗਾ ਕਰੇਗੀ।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਹੜੇ ਲੋਕ ਹੈਗੇ ਨੇ ਦੇਖ ਸਕਦੇ ਹੋ। ਮੈਮ, ਪੂਰੀ ਫੈਮਿਲੀ ਨਾਲ ਪਾਉਣਾ ਹੈ ਵੋਟ?
ਹਾਂਜੀ।
ਕਿਵੇਂ ਦਾ এনवायरमेंਟ ਲੱਗਿਆ ਇੱਥੇ ਦਾ?
ਬਹੁਤ ਵਧੀਆ।
ਸੋ ਇਸ ਵਾਰ ਕੁਝ ਅਲੱਗ ਕੀਤਾ ਗਿਆ ਹੈਗਾ ਹੈ।
ਕੀਤੀ ਗਈ ਹੈ, ਪਹਿਲੇ ਨਹੀਂ ਸੀ ਹੁੰਦੀ, ਇਸ ਵਾਰ ਸਜਾਵਟ ਹੋਈ ਹੈ ਸਾਰੀ।
ਸੋ ਜਿਹੜੇ ਵੋਟਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵਧੀਆ ਅਰੇਂਜਮੈਂਟਸ ਕੀਤੇ ਗਏ ਨੇ, ਕਈ ਥਾਵਾਂ ਦੇ ਉੱਪਰ ਤਾਂ ਭੰਗੜੇ ਵੀ ਪਾਏ ਜਾ ਰਹੇ ਨੇ।
ਪਤਾ ਨਹੀਂ ਇੱਥੇ ਭੰਗੜਾ ਨਹੀਂ ਹੈ, ਲੇਕਿਨ ਵਧੀਆ ਸਾਰੇ ਅਰੇਂਜਮੈਂਟਸ ਵਧੀਆ ਹੈਗੇ ਨੇ।
ਸ਼ੁਕਰੀਆ ਗੱਲਬਾਤ ਕਰਨ ਲਈ। ਅੰਦਰ ਦੀਆਂ ਤੁਹਾਡੇ ਨਾਲ ਤਸਵੀਰਾਂ ਵੀ ਜਿਹੜੀ ਕਿ ਸਾਂਝੀ ਕਰਾਂਗੇ ਕਿ ਕਿਸ ਕਦਰ ਜਿਹੜਾ ਕਿ ਇਸ ਵੇਲੇ VOTING ਨੂੰ ਲੈ ਕੇ ਜਿਹੜੇ ਪੋਲਿੰਗ ਬੂਥਾਂ ਦੇ ਉੱਪਰ ਕਿਵੇਂ ਦੀ ਰੌਣਕ ਹੈਗੀ ਹੈ, ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਪਹੁੰਚ ਰਹੇ ਨੇ, ਸਿਕਿਉਰਿਟੀ ਨੂੰ ਲੈ ਕੇ ਅਰੇਂਜਮੈਂਟਸ ਵੀ ਬਾਕਮਾਲ ਹੈਗੇ ਨੇ। ਤੇ ਨਾਲ ਹੀ ਜਿਹੜੇ ਹੋਰ ਇਹ ਦੇਖੋ, ਬਕਾਇਦਾ ਇੱਕ ਤਸਵੀਰ ਹੈ ਕਿ ਜਿਵੇਂ ਤੁਸੀਂ ਐਂਟਰ ਕਰਦੇ ਹੋ ਪੋਲਿੰਗ ਬੂਥ ਦੇ ਵਿੱਚ ਤਾਂ ਇੱਥੇ ਇੱਕ ਰੰਗੋਲੀ ਬਣਾਈ ਗਈ ਆ ਅਤੇ ਜਿਹੜੇ ਕਿ ਇੱਥੋਂ ਦੇ ਕਹਿ ਦਈਏ ਕਿ ਗਮਲਿਆਂ ਦੇ ਵਿੱਚ ਸੁੰਦਰ ਬੂਟੇ ਲੱਗੇ ਹੋਏ ਨੇ ਤੇ ਨਾਲ ਹੀ ਰੰਗੋਲੀ ਵੀ ਇੱਥੇ ਬਣਾਈ ਗਈ ਹੈਗੀ ਹੈ। ਪੋਲਿੰਗ ਬੂਥ ਦੇ ਵਿੱਚ ਦੇਖ ਸਕਦੇ ਹੋ ਕਿ ਵੋਟ ਅਧਿਕਾਰ ਦਾ ਇਸਤੇਮਾਲ ਕਰ ਰਹੇ ਨੇ ਤੇ ਕਈ ਥਾਵਾਂ ਦੇ ਉੱਪਰ ਜਿਹੜੀਆਂ ਲੰਮੀਆਂ ਕਤਾਰਾਂ ਵੀ ਨੇ ਤੇ ਲੋਕ। ਮੈਮ, ਵੋਟ ਪਾਉਣ ਲਈ ਆਏ ਹੋ?
ਹਾਂਜੀ।
ਸੋ ਕਿਵੇਂ ਦਾ ਲੱਗ ਰਿਹਾ ਇਸ ਵਾਰ? ਕੁਝ ਵੱਖਰਾ ਮਾਹੌਲ ਇੱਕ ਹੈਗਾ ਪੋਲਿੰਗ ਬੂਥਾਂ ਦੇ ਉੱਪਰ?
ਸੇਮ ਹੀ ਹੈ, वही है ਜੋ ਲਾਸਟ ਈਅਰ ਸੇ।
ਪਰ ਇਸ ਵਾਰ ਸਜਾਇਆ ਵਧੀਆ ਗਿਆ ਕਹਿੰਦੇ।
ਅੱਛਾ, ਪਤਾ ਨਹੀਂ, ਸਕੂਲ ਦਾ ਸਕੂਲ ਹੀ ਹੈ, ਕੋਈ ਖਾਸ ਸਾਨੂੰ ਤਾਂ ਨਹੀਂ ਲੱਗਿਆ।
ਸੋ ਕੀ ਲੱਗਦਾ ਹੈ ਕਿ ਇਸ ਵਾਰ ਫਿਰ ਕਿਹੜੀ ਬਾਜੀ ਮਾਰ ਸਕਦੀ ਸਰਕਾਰ?
I don't know.
ਲੋਕ ਹੋ ਗਏ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਪੂਰੇ ਡਿਸਪਲਿਨ ਦੇ ਵਿੱਚ ਖੜ ਕੇ। ਹਾਲਾਂਕਿ ਗਰਮੀ ਜਿਹੜੀ ਵੱਧਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਹੈ ਉਵੇਂ ਉਵੇਂ ਗਰਮੀ ਵੱਧ ਰਹੀ ਹੈ, ਪਰ ਜਿਹੜੇ ਲੋਕ ਨੇ ਫਿਰ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ VOTING ਕਰਨ ਦੇ ਵਿੱਚ ਉਤਸ਼ਾਹ ਦਿਖਾ ਰਹੇ ਹੈਗੇ ਨੇ। ਮੈਮ, ਗਰਮੀ ਦੇ ਮਾਹੌਲ ਦੇ ਵਿੱਚ ਕੀ ਲੱਗਦਾ ਕਿ ਕੀ
ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਅੱਛਾ ਲੱਗ ਰਿਹਾ ਹੈ।
ਸੋ ਕਿੰਨੀ ਕੁ ਦੇਰ ਤੋਂ ਖੜੇ ਹੋ ਤੁਸੀਂ?
ਅਸੀਂ ਅੱਧਾ ਘੰਟਾ ਤਾਂ ਹੋ ਹੀ ਗਿਆ ਹੈ ਨਾ।
ਹਾਂਜੀ।
ਗਰਮੀ ਤੋਂ ਬਹੁਤ ਤੰਗ ਹੈ ਤੇ ਏਸੀ ਉਸੀ ਚਲਵਾਓ ਉਰੇ, ਜਿਹੜੇ ਸਕੂਲ ਦੇ ਸੈਂਟਰ ਲਈ ਏਸੀ ਚੱਲ ਰਿਹਾ ਉਹਦੇ ਤੇ ਅਸੀਂ ਤੰਗ ਹੋਏ।
ਹਾਂ।
ਤੇ ਮੁੱਦੇ ਤਾਂ ਬਾਅਦ ਚ ਪਤਾ ਚੱਲੂਗਾ ਕਿ ਪੂਰੇ ਹੁੰਦੇ ਆ ਕਿ ਨਹੀਂ। ਲੇਡੀਜ਼ ਨੂੰ ਤਾਂ ਕਹਿੰਦੇ ਹੀ ਆ ਸਾਰੇ।
ਪਰ ਲੇਡੀਜ਼ ਨੂੰ ਤਾਂ ਚਲੋ ਆਪਾਂ ਕਹਿ ਦਿੰਦੇ ਆ ਕਿ ਵਧੀਆ ਸਕੀਮਾਂ ਦੇ ਦਿੱਤੀ ਜਾਂਦੇ ਨੇ, ਪਰ ਬੰਦਿਆਂ ਨਾਲ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉਹ ਜਾਣੀ ਕਿ ਉਹ ਕਰ ਦਿੱਤਾ ਜਾਂਦਾ ਕਿ ਉਹਨਾਂ ਨੂੰ ਸਾਈਡ ਤੇ?
ਬੰਦੇ ਵੀ ਨਾਲ ਹੀ ਹੁੰਦੇ ਆ, ਘਰ ਤਾਂ ਇੱਕੇ ਚੱਲ ਰਿਹਾ ਹੁੰਦਾ, ਬੰਦਿਆਂ ਦਾ ਵੀ ਸੇਮ ਹੀ ਚੱਲ ਜਾਂਦਾ ਕੰਮ।
ਸੋ ਇਸ ਵਾਰ ਕੁਝ ਵੱਖਰਾ ਲੱਗਿਆ ਹੈਗਾ? ਸੋ ਤੁਸੀਂ ਫਸਟ ਟਾਈਮ ਪਾ ਰਹੇ ਹੋ ਜਾਂ ਪਹਿਲਾਂ ਵੀ ਵੋਟ
ਨਹੀਂ, ਸੈਕਿੰਡ ਟਾਈਮ ਪਾ ਰਹੀ ਹਾਂ। ਹਾਂਜੀ।
ਤੇ ਕੀ ਲੱਗਦਾ ਹੈ ਕਿ ਯੂਥ ਦੀ ਗੱਲ ਹੋ ਰਹੀ ਹੈ ਇਲੈਕਸ਼ਨਾਂ ਦੇ ਵਿੱਚ?
ਹਾਂਜੀ, ਹੋ ਰਹੀ ਹੈ, ਤੇ ਸਾਨੂੰ ਇਹ ਚੇਂਜ ਵਾਸਤੇ ਕਰਨਾ ਚਾਹੀਦਾ, ਆਪਣਾ ਸਟੈਪ ਫਾਰਵਰਡ ਕਰਨਾ ਚਾਹੀਦਾ ਹੈ।
ਸੋ ਪਹਿਲਾਂ ਹੁੰਦਾ ਸੀ ਕਿ ਘਰਦਿਆਂ ਦੇ ਕਹਿਣ ਦੇ ਉੱਪਰ ਬੱਚੇ ਵੋਟ ਪਾ ਦਿੰਦੇ ਸੀ, ਹੁਣ ਹੈਗਾ ਕੁਛ ਏਦਾਂ?
ਨਹੀਂ, ਕਦੇ ਵੀ ਨਹੀਂ ਐਦਾਂ ਹੁੰਦਾ ਕਿ ਲਾਈਕ ਇਹ ਸਾਰਾ ਆਪਣਾ ਡਿਸੀਜਨ ਹੁੰਦਾ ਹੈ। ਲਾਈਕ ਆਪਾਂ ਅਡਲਟ ਹੈ ਤੇ ਸਾਨੂੰ ਆਪਣੇ ਹੱਕਾਂ ਵਾਸਤੇ, ਐਂਡ ਮੈਨੂੰ ਲੱਗਦਾ ਸਾਰੇ ਪੜ੍ਹੇ ਲਿਖੇ ਨੇ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੂੰ ਲਾਈਕ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਰਿਲੀਜਨ ਦੇ ਬੇਸਿਸ ਤੇ ਵੋਟ ਪਾਓ। ਬੇਸਿਕਲੀ ਇਹ ਕਿ ਜੋ ਤੁਹਾਡੇ ਰਾਈਟਸ ਹੈ, ਤੁਹਾਨੂੰ ਉਹਦੇ ਅਕੋਰਡਿੰਗ ਹੀ ਵੋਟ ਪਾਣਾ ਚਾਹੀਦਾ ਹੈ।
ਸੋ ਅੱਜ ਦਾ ਯੂਥ ਆਪਣੇ ਹੱਕਾਂ ਨੂੰ ਲੈ ਕੇ ਅਵੇਅਰ ਹੈ?
ਹਾਂਜੀ, ਸਭ ਅਵੇਅਰ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈਗਾ ਹੈ, ਸਭ ਅਵੇਅਰ ਨੇ ਆਪਣੇ ਰਾਈਟਸ ਨੂੰ ਲੈ ਕੇ।
ਸੋ ਯੂਥ ਦੀ ਜਿਹੜੀ ਓਪੀਨੀਅਨ ਹੈ ਤੁਹਾਡਾ, ਉਹ ਵੀ ਸਾਂਝੀ ਕਰਾਂਗੇ। ਮੈਮ, ਯੂਥ ਦੀ ਵੱਡੀ ਸਮੱਸਿਆ ਕਿਹੜੀ ਹੈਗੀ ਇਸ ਸਮੇਂ?
ਅਨਇੰਪਲੋਇਮੈਂਟ ਤੇ ਕਰਪਸ਼ਨ, I think ਇਹ ਦੋ ਇਸ਼ੂਜ਼ ਹੀ ਹੈ ਜੋ ਜ਼ਿਆਦਾਤਰ ਲੋਕ ਫੇਸ ਕਰ ਰਹੇ ਹੈ, ਐਂਡ ਮੈਨੂੰ ਲੱਗਦਾ ਬੇਸਿਸ ਆਫ VOTING ਜ਼ਿਆਦਾਤਰ ਇਹੀ ਹੈ।
ਤੇ ਡਰੱਗਸ?
ਡਰੱਗਸ ਦਾ ਮਾਮਲਾ ਪੰਜਾਬ 'ਚ ਤਾਂ ਕਾਫੀ ਹੈ, ਤੇ let's hop next ਜੇ ਕੋਈ ਸਰਕਾਰ ਚੇਂਜ ਹੁੰਦੀ ਹੈ ਤੇ ਕੋਈ ਨਵਾਂ ਸਟੈਪ ਲੈ ਸਕੇ। ਉਹਦਾ ਤਾਂ ਅਸੀਂ ਇੰਨੇ ਸਾਲਾਂ ਤੋਂ ਦੇਖ ਰਹੇ ਕਿ ਸਭ ਕੁਝ ਸੇਮ ਹੀ ਹੈ, but let's see, let's hope for the best. ਜਦੋਂ ਅਸੀਂ ਵੋਟ ਕਰਨ ਜਾਂਦੇ ਹਾਂ, ਅਸੀਂ ਚੇਂਜ ਹੀ ਤਾਂ ਐਕਸਪੈਕਟ ਕਰਦੇ ਹਾਂ। Let's see ਕੋਈ ਚੇਂਜ ਆਵੇ ਤਾਂ ਕੁਝ ਬੈਟਰ ਵੀ ਹੋਵੇ।
ਤੇ ਇਲੈਕਸ਼ਨਾਂ ਦੇ ਵਿੱਚ ਤਾਂ ਇਹ ਮੁੱਦਿਆਂ ਦੇ ਉੱਪਰ ਬਥੇਰੇ ਜਿਹੜੇ ਲੀਡਰ ਹੈਗੇ ਨੇ ਬਿਆਨਬਾਜ਼ੀ ਕਰਦੇ ਨੇ, ਭਾਵੇਂ ਰੋਜ਼ਗਾਰ ਦਾ ਮੁੱਦਾ ਹੋਵੇ, ਡਰੱਗਸ ਦਾ ਹੋਵੇ ਜਾਂ ਫਿਰ ਰੋਜ਼ਗਾਰ ਦਾ ਮੁੱਦਾ ਹੋਵੇ, ਕੀ ਬਾਅਦ ਦੇ ਵਿੱਚ ਐਕਚੁਅਲੀ ਇਹਨਾਂ ਮੁੱਦਿਆਂ ਤੇ ਵਰਕ ਹੁੰਦਾ?
ਦੇਖੋ, I think ਕੁਝ ਹੱਦ ਤੱਕ ਤਾਂ ਵਰਕ ਕਰਦੇ ਹੀ ਹੈ। ਪ੍ਰੋਮਿਸਸ ਫੇਕ ਵੀ ਹੁੰਦੇ ਆ, ਰੀਅਲ ਵੀ ਹੁੰਦੇ ਆ, but change is always better. ਕਈ ਸਾਲ ਅਸੀਂ ਇੱਕ ਨੂੰ ਕੋਸ਼ਿਸ਼ ਕਰ ਲੈਂਦੇ ਇੱਕ ਸਰਕਾਰ ਦੀ, ਚੇਂਜ is always better, ਹਮੇਸ਼ਾ ਹੋਪ ਹੁੰਦੀ ਹੈ ਨਾਲ ਜੁੜੀ। Let's hope.
ਸ਼ੁਕਰੀਆ ਗੱਲਬਾਤ ਕਰਨ ਲਈ। ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ, ਕਿ ਯੂਥ ਦੀ ਗੱਲ ਹੋ ਰਹੀ ਹੈ ਇਹਨਾਂ ਮੁੱਦਿਆਂ ਤੇ?
ਡੈਫੀਨੇਟਲੀ ਹੋ ਰਹੀ ਹੈ, ਬਟ ਐਜ਼ she sad ਕਿ change is important, so I think change is important, so we have to give the like another chance to the another person also. Yes.
ਸ਼ੁਕਰੀਆ। ਬਾਕੀ ਤੁਹਾਡੇ ਨਾਲ ਹੋਰ ਵੀ ਜਿਹੜੇ ਇੱਥੇ ਵੋਟਰਸ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਅੰਦਰ ਦੀ ਤਸਵੀਰ ਜ਼ਰੂਰ ਦਿਖਾਵਾਂਗੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਇੱਥੇ ਅਰੇਂਜਮੈਂਟਸ ਹੈਗੇ ਨੇ, ਬਕਾਇਦਾ ਜਿਹੜੀ ਪੋਲਿੰਗ।
ਬਿਜਲੀ ਦੇ ਬਿਨਾਂ, ਪੰਖੇ ਦੇ ਬਿਨਾਂ ਖੜੇ ਨੇ।
तो ਦਿੱਕਤ ਆ ਰਹੀ ਹੈ ਜੀ ਕੁਛ?
ਹਾਂ, ਦਿੱਕਤ ਆਈ ਹੈ। ਗਰਮੀ ਬਿਨਾਂ ਪੰਖੇ ਤੇ ਖੜੇ ਨੇ, ਹਾਂ, ਕਮਰੇ ਵਿੱਚ ਤੇ ਦਿੱਕਤ ਹੀ ਹੈ। ਉਹ ਜੋ ਆਂਦਾ ਕਿ ਮਤਲਬ ਗ੍ਰੀਨ ਕਰਾਂਗੇ, ਉਹ ਤੇ ਬੜੀ ਸੁਵਿਧਾ ਹੋਣੀ ਹੈ, ਸੁਵਿਧਾ ਕਿ ਮੇਨ ਸੇ ਹੀ ਨਹੀਂ ਹੈ।
ਤੋ ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ ਤੁਹਾਨੂੰ?
लगभग आधा घंटा तो हो गया।
ਅੱਧਾ ਘੰਟਾ ਹੋ ਗਿਆ।
और मैं आधा आधा घंटा जाओ खड़ा होना है।
ਸੋ ਕਿਸੇ ਨੇ ਤੁਸੀਂ ਗੱਲਬਾਤ ਕੀਤੀ ਕਿ ਅਰੇਂਜਮੈਂਟਸ ਦੀ ਕੁਝ ਕਮੀ ਹੈਗੀ?
कह रहे हैं, आज कर रहे हैं, एसी लगा रहे हैं। ਉਹ ਮੇਰੇ ਅਜੇ ਤੱਕ ਲੱਗਿਆ ਨਹੀਂ।
ਪੱਖਾ ਹੀ ਇੱਕ ਲਾ ਦੇਣਾ।
ਤੁਹਾਡੀ ਕਿੰਨੀ ਉਮਰ ਸਰ?
83।
83, ਤੇ ਅਰੇਂਜਮੈਂਟਸ ਨੂੰ ਲੈ ਕੇ ਥੋੜੀ ਦਿੱਕਤ ਆ ਰਹੀ ਹੈ।
ਬਸ ਹੁਣ ਪਸੀਨਾ ਆ ਰਿਹਾ ਸਾਰਾ, ਕੱਪੜੇ ਭਿੱਜੇ ਪਏ ਆ।
ਹਾਂ, ਸੋ ਸਿਟਿੰਗ ਦਾ ਵੀ ਕੋਈ ਪ੍ਰਬੰਧ ਨਹੀਂ ਹੈ ਉੱਦਾਂ? ਵੈਸੇ ਪਾਣੀ ਪੂਣੀ ਪੁੱਛਿਆ ਕਿਸੇ ਨੇ ਇੱਥੇ?
ਪਾਣੀ ਕਿਹਨੇ ਪੁੱਛਣਾ?
ਹਾਂ, ਪਰ ਕਹਿੰਦੇ ਨੇ ਕਿ ਵੋਟਰਾਂ ਵਾਸਤੇ ਸਹੂਲਤ ਵਧੀਆ ਹੈਗੀ ਹੈ।
ਕੋਈ ਸਹੂਲਤ ਨਹੀਂ ਆ।
ਹਾਂ, ਵੈਸੇ ਕੋਈ
ਪੇਪਰਾਂ 'ਚ ਹੀ ਆ।
ਸੋ ਦਿਖਾਵਾਂਗੇ ਕਿ ਜਿਹੜੇ ਹੋਰ ਲੋਕ ਹੈਗੇ ਨੇ, ਸੋ ਬੱਚਿਆਂ ਦੇ ਨਾਲ ਪਹੁੰਚੇ ਹੈਗੇ ਸਰ?
ਹਾਂਜੀ ਸਰ, ਬਿਲਕੁਲ ਜੀ, ਇਹਨੂੰ ਨਾਲ ਲੈ ਕੇ ਆਉਣਾ ਸੀਗਾ ਗਾ, ਇਹਨਾਂ ਨੇ ਫਿਊਚਰ ਸਾਹਮਣਾ।
ਸੋ ਕਿਹੜੇ ਮੁੱਦੇ ਧਿਆਨ ਵਿੱਚ ਰੱਖ ਕੇ ਇਸ ਵਾਰ ਪੋਲ ਕਰ ਰਹੇ ਹੋ ਵੋਟ?
ਬਸ ਐਤਕੀ ਉਹੀ ਹੈ ਵੀ ਲੋਕ ਸਾਨੂੰ ਉਦੋਂ ਤੱਕ ਜਿਉਂਦੇ ਸੀ ਜਦੋਂ ਤੱਕ ਬਾਦਲ ਵੱਡੇ ਸਾਹਿਬ ਜਿਉਂਦੇ ਸੀ, ਹਨਾ, ਉਹੀ ਹਿਸਾਬ ਹੈ। ਹੁਣ ਐਤਕੀ ਫੱਟੀ ਝਾੜੂ ਨਹੀਂ ਪਹੁੰਚਣੀ ਹੈ ਮੈਨੂੰ ਲੱਗਦਾ ਇਹਨਾਂ ਦੀ।
ਸੋ ਵਾਕਈ ਜਿਹੜੇ ਕਿ ਲੋਕ ਹੈਗੇ ਨੇ, ਉਹ ਬਦਲਾਅ ਦੀ ਗੱਲ ਕਰ ਰਹੇ ਨੇ ਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਆਮ ਲੋਕਾਂ ਦੇ ਮੁੱਦਿਆਂ ਦੇ ਉੱਪਰ ਚਰਚਾ ਹੋਵੇ, ਆਮ ਮੁੱਦਿਆਂ ਦੇ ਉੱਪਰ ਕੰਮ ਕੀਤਾ ਜਾਵੇ, ਜ਼ਿਆਦਾ ਵਧੀਆ ਸਰਕਾਰ ਬਣੇ, ਇਹੀ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਦੇ ਵੱਲੋਂ ਵੋਟ ਪੋਲ ਕੀਤੀ ਜਾ ਰਹੀ ਹੈ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਮੋਹਾਲੀ।